ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕੀ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਵਿਚਾਰ ਕਰਾਂਗੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੀ ਪਿਛਲੇ ਜਨਮ ਦੀ ਸਾਖੀ। ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਿਖੇ ਬਿਰਾਜਮਾਨ ਸਨ। ਸੰਗਤਾਂ ਦੂਰੋਂ ਨੇੜਿਓਂ ਆ ਕੇ ਦਰਸ਼ਨ ਕਰਦੀਆਂ ਹਨ। ਅੱਜ ਇੱਕ ਨਵੇਂ ਪ੍ਰੇਮੀ ਨੂੰ ਤੱਕ ਕੇ ਬਾਬਾ ਜੀ ਨੇ ਪੁੱਛਿਆ, ਭਾਈ ਤੂੰ ਕੌਣ ਹੈ, ਕਿੱਥੋਂ ਆਇਆ ਹੈ, ਤੇਰਾ ਨਾਮ ਕੀ ਹੈ? ਤਾਂ ਉਸਨੇ ਅੱਗੋਂ ਬੇਨਤੀ ਕੀਤੀ, ਜੀ ਮੇਰਾ ਪਿੰਡ ਕਲੇਰ ਹੈ ਤੇ ਮੇਰਾ ਨਾਮ ਕਰਤਾਰ ਸਿੰਘ ਹੈ, ਪਿਤਾ ਜੀ ਦਾ ਨਾਮ ਨਿਧਾਨ ਸਿੰਘ ਹੈ। ਇਹ ਸੁਣ ਕੇ ਬਾਬਾ ਜੀ ਨੇ ਆਖਿਆ, ਪਹਿਲਾਂ ਤਾਂ ਤੈਨੂੰ ਕਦੇ ਦੇਖਿਆ ਨਹੀਂ ਹੈ। ਤਾਂ ਉਸਨੇ ਦੱਸਿਆ, ਜੀ ਮੈਂ ਲਖਨਊ ਨੌਕਰੀ ਕਰਦਾ ਹਾਂ, ਅੱਜ ਕੱਲ੍ਹ ਛੁੱਟੀ 'ਤੇ ਆਇਆ ਹਾਂ ਤੇ ਦਰਸ਼ਨ ਕਰਨ ਦਾ ਫੁਰਨਾ ਬਣਿਆ ਹੈ ਤੇ ਦਰਸ਼ਨ ਕੀਤੇ ਹਨ। ਬਾਬਾ ਜੀ ਨੇ ਪੁੱਛਿਆ, ਲਖਨਊ ਕੀ ਦੇਖਿਆ ਸੁਣਿਆ ਹੈ? ਤਾਂ ਉਸਨੇ ਦੱਸਿਆ, ਬਾਬਾ ਜੀ ਇੱਕ ਤਾਂ ਇਹ ਸੁਣਿਆ ਹੈ ਕਿ ਇੱਥੇ ਲਖਨਊ ਵਿੱਚ ਲੱਖ ਨਾਈ ਰਹਿੰਦਾ ਹੈ। ਨਾਈ ਜਿਹੜੀ ਜਾਤ ਹੁੰਦੀ ਹੈ, ਲੱਖ ਨਾਈ ਰਹਿੰਦਾ ਹੈ ਅਤੇ ਜਦੋਂ ਵੀ ਕੋਈ ਉੱਥੇ ਹੋਰ ਨਾਈ ਆ ਜਾਂਦਾ ਹੈ ਤਾਂ ਉਹ ਸਾਰੇ ਲੋਕ ਆਪਣੇ ਆਏ ਹੋਏ ਭਾਈਚਾਰੇ ਦੇ ਬੰਦੇ ਨੂੰ ਇੱਕ ਇੱਕ ਇੱਟ ਤੇ ਇੱਕ ਇੱਕ ਰੁਪਈਆ ਮਦਦ ਵਜੋਂ ਦਿੰਦੇ ਹਨ, ਜਿਸ ਕਾਰਨ ਉਸ ਨੂੰ 1 ਲੱਖ ਰੁਪਈਆ ਇਕੱਠਾ ਹੋ ਜਾਂਦਾ ਹੈ ਤੇ 1 ਲੱਖ ਇੱਟ ਮਿਲ ਜਾਂਦੀ ਹੈ। ਇੱਟਾਂ ਨਾਲ ਉਹ ਆਪਣਾ ਮਕਾਨ ਬਣਾ ਲੈਂਦਾ ਹੈ ਤੇ ਰੁਪਈਏ ਨਾਲ ਆਪਣਾ ਕੋਈ ਵੀ ਕਾਰੋਬਾਰ ਚਲਾ ਲੈਂਦਾ ਹੈ ਅਤੇ ਇਸੇ ਕਾਰਨ ਇਸ ਸ਼ਹਿਰ ਦਾ ਨਾਂ ਲਖਨਊ ਸ਼ਹਿਰ ਪੈ ਗਿਆ। ਇਹ ਸੁਣ ਕੇ ਬਾਬਾ ਜੀ ਬਹੁਤ ਖੁਸ਼ ਹੋਏ ਤੇ ਕਹਿਣ ਲੱਗੇ ਕਿ ਦੇਖੋ ਕਿੰਨਾ ਚੰਗਾ ਗੁਣ ਹੈ ਜੋ ਭਾਈਚਾਰੇ ਪ੍ਰਤੀ ਈਰਖਾ ਬਖੀਲੀ ਨਹੀਂ ਹੈ, ਬਲਕਿ ਉਸ ਦੀ ਮਦਦ ਕਰਦੇ ਹਨ। ਚੰਗੇ ਗੁਣ ਦੀ ਕਦਰ ਕਰਨੀ ਚਾਹੀਦੀ ਹੈ, ਭਾਵੇਂ ਉਹ ਕੋਈ ਵੀ ਹੋਵੇ। ਈਰਖਾ ਬਖੀਲੀ ਵਿੱਚ ਸੜਨਾ ਨਹੀਂ ਚਾਹੀਦਾ। ਇਹ ਬਚਨ ਕਰਨ ਤੋਂ ਬਾਅਦ ਬਾਬਾ ਜੀ ਕਹਿਣ ਲੱਗੇ, ਅੱਛਾ ਹੋਰ ਕੀ ਦੇਖਿਆ ਹੈ? ਤਾਂ ਉਸਨੇ ਅੱਗੇ ਕਿਹਾ, ਇਹ ਲਖਨਊ ਕਿਸੇ ਸਮੇਂ ਮੁਸਲਮਾਨਾਂ ਦੀ ਰਾਜਧਾਨੀ ਰਹੀ ਹੈ ਅਤੇ ਉੱਥੋਂ ਦੇ ਦੋ ਇਮਾਮਬਾੜੇ ਹਨ। ਵੱਡੇ ਨੂੰ ਭੁੱਲ ਭੁਲੱਈਆ ਕਹਿੰਦੇ ਹਨ। ਬਾਬਾ ਜੀ ਨੇ ਪੁੱਛਿਆ, ਭੁੱਲ ਭੁਲੱਈਏ ਦਾ ਕੀ ਮਤਲਬ ਹੈ? ਤਾਂ ਕਰਤਾਰ ਸਿੰਘ ਨੇ ਦੱਸਿਆ, ਜੀ ਇਹ 150 ਫੁੱਟ ਲੰਮਾ ਤੇ 75 ਫੁੱਟ ਚੌੜਾ ਹੈ ਅਤੇ ਇਸ ਵਿੱਚ ਕੋਈ ਥੰਮ੍ਹ ਨਹੀਂ ਹੈ। ਇਸ ਦੀ ਦੀਵਾਰ 15 ਫੁੱਟ ਚੌੜੀ ਹੈ ਅਤੇ ਪੌੜੀਆਂ ਵੀ ਦੀਵਾਰ ਦੇ ਵਿੱਚ ਹੀ ਹਨ ਅਤੇ 1000 ਦਰਵਾਜ਼ਾ ਵੀ ਦੀਵਾਰ ਦੇ ਵਿੱਚ ਹੀ ਹੈ। ਦੀਵਾਰ ਦੀ ਚਣਾਈ ਚੂਨਾ, ਇੱਟਾਂ ਤੇ ਸੁਰਖੀ ਨਾਲ ਹੈ। ਸੀਮੈਂਟ, ਲੋਹਾ, ਲੱਕੜੀ ਕਿਧਰੇ ਵੀ ਨਹੀਂ ਵਰਤਿਆ। ਪੌੜੀਆਂ ਦਾ ਅੱਵਲ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਪਰ ਜੇ ਕੋਈ ਪੌੜੀ ਉੱਪਰ ਚੜ੍ਹ ਵੀ ਜਾਵੇ ਤਾਂ ਆਪ ਇਕੱਲਾ ਵਾਪਸ ਨਹੀਂ ਆ ਸਕਦਾ।
ਭੁੱਲ ਭੁਲੇਖੇ ਵਿੱਚ ਤੁਰਿਆ ਫਿਰਦਾ ਰਹਿੰਦਾ ਹੈ। ਭਾਵੇਂ ਜਿੰਨਾ ਮਰਜ਼ੀ ਯਤਨ ਕਰ ਲਵੇ, ਬਿਨਾਂ ਦੱਸੇ ਉਹ ਬੰਦਾ ਉੱਥੋਂ ਵਾਪਸ ਨਹੀਂ ਆ ਸਕਦਾ। ਸੋ ਇਸ ਤਰ੍ਹਾਂ ਦੀਆਂ ਬੇਅੰਤ ਸਿਫਤਾਂ ਹਨ ਭੁੱਲ ਭੁਲੱਈਏ ਵਿੱਚ। ਬਣਾਉਣ ਅਤੇ ਬਣਵਾਉਣ ਵਾਲੇ ਨੇ ਤਾਂ ਕਮਾਲ ਹੀ ਕਰ ਦਿੱਤੀ ਹੈ। ਇਹ ਭੁੱਲ ਭੁਲੱਈਆ ਜੋ ਹੈ, ਇਹ ਨਵਾਬ ਸਿਫਤ ਦੌਲਾ ਨੇ ਬਣਵਾਇਆ ਹੈ। ਇਹ ਸੁਣ ਕੇ ਬਾਬਾ ਜੀ ਨੇ ਫਰਮਾਇਆ, ਹਾਂ ਭਾਈ, ਇਹ ਨਵਾਬ ਆ ਸਿਫਤ ਦੌਲਾ, ਚੰਗਾ ਧਰਮੀ ਰਾਜਾ ਹੋਇਆ ਹੈ। ਇੱਕ ਵਾਰ ਕਾਲ ਪੈ ਗਿਆ ਅਤੇ ਸਾਰੇ ਪਾਸੇ ਹਾਹਾਕਾਰ ਮੱਚ ਗਈ। ਲੋਕਾਂ ਨੇ ਜਾ ਕੇ ਰਾਜੇ ਪਾਸ ਫਰਿਆਦ ਕੀਤੀ ਤਾਂ ਨਵਾਬ ਨੇ ਸੋਚਿਆ ਕਿ ਬਿਨਾਂ ਕੰਮ ਤੋਂ ਪੈਸੇ ਦੇਣਾ ਠੀਕ ਨਹੀਂ ਹੈ ਅਤੇ ਇੰਨੇ ਲੋਕਾਂ ਨੂੰ ਰੋਟੀ ਵੀ ਨਹੀਂ ਦਿੱਤੀ ਜਾ ਸਕਦੀ। ਸੋ ਇਹ ਸੋਚ ਕੇ ਰਾਜੇ ਨੇ ਇਹ ਭੁੱਲ ਭੁਲੱਈਆ ਬਣਵਾਉਣ ਦਾ ਪ੍ਰੋਗਰਾਮ ਬਣਾ ਦਿੱਤਾ ਤੇ 25 ਪੈਸੇ ਦਿਹਾੜੀ ਦੇਣ ਦਾ ਐਲਾਨ ਕਰ ਦਿੱਤਾ। ਇਹ ਸੁਣ ਕੇ ਦੁਨੀਆ ਨੂੰ ਸੁੱਖ ਦਾ ਸਾਹ ਆਇਆ ਅਤੇ ਸਭ ਕੋਈ ਕੰਮ ਕਰਨ ਲੱਗ ਗਿਆ। ਪਰ ਜੋ ਅਮੀਰ ਲੋਕ ਸਨ, ਕੰਮ ਨਹੀਂ ਕਰ ਸਕਦੇ ਸਨ, ਉਹਨਾਂ ਦੀ ਹਾਜ਼ਰੀ ਲਾ ਕੇ ਪੈਸੇ ਦੇ ਦਿੱਤੇ ਜਾਂਦੇ ਸਨ। ਜਦੋਂ ਇਹ ਕੰਮ ਪੂਰਾ ਹੋ ਗਿਆ ਤਾਂ ਰਾਜੇ ਨੇ ਹੁਕਮ ਕੀਤਾ ਕਿ ਜੋ ਵੀ ਆਪਣੇ ਘਰ ਦਾ ਕੂੜਾ ਕਰਕਟ ਇੱਥੇ ਲਿਆ ਕੇ ਸੁੱਟ ਦੇਵੇਗਾ, ਉਸ ਨੂੰ ਵੀ ਰਾਸ਼ਨ ਦਿੱਤਾ ਜਾਵੇਗਾ। ਇਹ ਸੁਣ ਕੇ ਲੋਕਾਂ ਨੇ ਇਸੇ ਤਰ੍ਹਾਂ ਕੀਤਾ। ਇਸੇ ਕਾਰਨ ਉੱਥੇ ਕੂੜੇ ਦੇ ਢੇਰ ਲੱਗ ਗਏ। ਇਹ ਜੋ ਕੁਝ ਵੀ ਰਾਜਾ ਕਰ ਰਿਹਾ ਸੀ, ਇਹ ਸਭ ਲੋਕਾਂ ਦੇ ਭਲੇ ਵਾਸਤੇ ਹੀ ਸੀ, ਪਰ ਫਿਰ ਵੀ ਰੱਬ ਵੱਲੋਂ ਇਮਤਿਹਾਨ ਦੇ ਪਰਚੇ ਪੈਂਦੇ ਹਨ। ਇਸ ਲਈ ਇਹ ਇਮਤਿਹਾਨ ਦਾ ਪਰਚਾ ਅੱਜ ਰਾਜੇ ਦੇ ਉੱਪਰ ਆ ਪਿਆ, ਜਿਹੜਾ ਕਿ ਤੁਹਾਨੂੰ ਦੱਸਦੇ ਹਾਂ। ਇੱਕ ਦਿਨ ਇੱਕ ਸੁੰਦਰ ਇਸਤਰੀ ਰਾਜੇ ਦੇ ਸਾਹਮਣੇ ਆ ਕੇ ਖੜੋ ਗਈ। ਰਾਜੇ ਨੇ ਪੁੱਛਿਆ, ਤੂੰ ਕੌਣ ਹੈ? ਤਾਂ ਉਸਨੇ ਦੱਸਿਆ, ਮੈਂ ਲక్ష్ਮੀ ਹਾਂ। ਰਾਜੇ ਨੇ ਕਿਹਾ, ਤੂੰ ਕਿਸ ਵਾਸਤੇ ਆਈ ਹੈ? ਉਸਨੇ ਆਖਿਆ, ਜਿੱਥੇ ਦਲਿੱਦਰ ਆ ਜਾਵੇ ਮੈਂ ਉੱਥੇ ਨਹੀਂ ਰਹਿੰਦੀ, ਕਿਉਂਕਿ ਸੰਗਤ ਜੀ ਉੱਥੇ ਕੂੜੇ ਦੇ ਢੇਰ ਲੱਗ ਚੁੱਕੇ ਸਨ। ਰਾਜੇ ਨੇ ਆਖਿਆ, ਤੇਰੀ ਮਰਜ਼ੀ ਹੈ। ਲక్ష్ਮੀ ਇਹ ਸੁਣ ਕੇ ਉੱਥੋਂ ਚਲੀ ਗਈ। ਬਸ ਫਿਰ ਕੀ, ਲక్ష్ਮੀ ਦੇ ਜਾਣ ਦੇ ਦੇਰ ਸੀ, ਜਿਹੜੇ ਸਭ ਭਰੇ ਖਜ਼ਾਨੇ ਸਨ ਉਹ ਖਾਲੀ ਹੋ ਗਏ। ਸਾਰੇ ਸ਼ਹਿਰ ਵਿੱਚ ਹਾਹਾਕਾਰ ਮੱਚ ਗਈ। ਫਿਰ ਇੱਕ ਦਿਨ ਇੱਕ ਬਹੁਤ ਸੁੰਦਰ ਲੜਕਾ ਰਾਜੇ ਦੇ ਸਾਹਮਣੇ ਆ ਹਾਜ਼ਰ ਹੋਇਆ। ਉਸ ਨੂੰ ਪੁੱਛਿਆ, ਤੂੰ ਕੌਣ ਹੈ? ਤਾਂ ਉਸਨੇ ਦੱਸਿਆ, ਮੈਂ ਕਲਪ ਬ੍ਰਿਛ ਹਾਂ ਅਤੇ ਜਿੱਥੇ ਦਲਿੱਦਰ ਆ ਜਾਵੇ, ਲక్ష్ਮੀ ਚਲੀ ਜਾਵੇ, ਮੈਂ ਉੱਥੇ ਨਹੀਂ ਰਹਿ ਸਕਦਾ, ਮੈਂ ਚੱਲਿਆ ਹਾਂ। ਰਾਜੇ ਆਖਿਆ, ਠੀਕ ਹੈ ਭਾਈ, ਤੇਰੀ ਮਰਜ਼ੀ ਹੈ, ਜਾਂਦਾ ਹੈ ਤਾਂ ਜਾ। ਬਸ ਉਸ ਦੇ ਜਾਣ ਦੇ ਹੀ ਦੇਰ ਸੀ ਕਿ ਅੰਨ ਦਾ ਭੰਡਾਰ ਸਾਰਾ ਮਿੱਟੀ ਹੋ ਗਿਆ। ਸ਼ਹਿਰ ਵਿੱਚ ਫਿਰ ਹਾਹਾਕਾਰ ਮੱਚ ਗਈ, ਪਰ ਰਾਜੇ ਨੇ ਕੋਈ ਪਰਵਾਹ ਨਹੀਂ ਕੀਤੀ।
ਕੁਝ ਦਿਨਾਂ ਬਾਅਦ ਇੱਕ ਸੁੰਦਰ ਲੜਕੀ ਆ ਕੇ ਰਾਜੇ ਨੂੰ ਨਮਸਕਾਰ ਕੀਤੀ ਤੇ ਦੱਸਿਆ ਕਿ ਮੈਂ ਕਾਮਧੇਨੂ ਗਊ ਹਾਂ ਅਤੇ ਮੈਂ ਉੱਥੇ ਨਹੀਂ ਰਹਿ ਸਕਦੀ ਜਿੱਥੋਂ ਲక్ష్ਮੀ ਚਲੀ ਜਾਵੇ, ਕਲਪ ਬ੍ਰਿਛ ਚਲਾ ਜਾਵੇ ਅਤੇ ਦਲਿੱਦਰ ਆ ਜਾਵੇ। ਰਾਜੇ ਨੇ ਆਖਿਆ, ਠੀਕ ਹੈ ਭਾਈ, ਤੇਰੀ ਮਰਜ਼ੀ ਹੈ। ਸੋ ਕਾਮਧੇਨੂ ਵੀ ਚਲੀ ਗਈ। ਕਾਮਧੇਨੂ ਦੇ ਜਾਣ ਦੀ ਦੇਰ ਸੀ ਕਿ ਉਸੇ ਵੇਲੇ ਦੁੱਧ, ਦਹੀਂ, ਮੱਖਣ, ਘੀ ਸਾਰੇ ਪਦਾਰਥ ਖਤਮ ਹੋ ਗਏ। ਰਾਜ ਘਰਾਣੇ ਵਿੱਚ ਸਭ ਚਿੰਤਾ ਦੇ ਨਾਲ ਭਰ ਗਏ, ਪਰ ਰਾਜਾ ਬਹੁਤ ਦਲੇਰ ਸੀ, ਉਹ ਅਡੋਲ ਹੀ ਬੈਠਾ ਰਿਹਾ। ਇੱਕ ਦੋ ਦਿਨ ਬਾਅਦ ਫਿਰ ਇੱਕ ਲੜਕੀ ਨੇ ਆ ਕੇ ਰਾਜੇ ਨੂੰ ਨਮਸਕਾਰ ਕੀਤੀ। ਰਾਜੇ ਨੇ ਉਸ ਲੜਕੀ ਨੂੰ ਤੱਕ ਕੇ ਪੁੱਛਿਆ, ਤੂੰ ਕੌਣ ਹੈ ਤੇ ਕੀ ਕਰਨ ਆਈ ਹੈ? ਲੜਕੀ ਨੇ ਹੱਥ ਜੋੜ ਕੇ ਆਖਿਆ, ਜੀ ਮੈਂ ਚਿੰਤਾਮਣੀ ਹਾਂ। ਇਹ ਸੁਣ ਕੇ ਰਾਜੇ ਨੇ ਪੁੱਛਿਆ, ਤੂੰ ਕੀ ਚਾਹੁੰਦੀ ਹੈ? ਤਾਂ ਉਸਨੇ ਆਖਿਆ, ਜੀ ਮੈਂ ਵੀ ਇੱਥੋਂ ਜਾਣਾ ਚਾਹੁੰਦੀ ਹਾਂ। ਜਦੋਂ ਰਾਜੇ ਨੇ ਪੁੱਛਿਆ ਕਿ ਤੂੰ ਆਪਣੇ ਜਾਣ ਦਾ ਕਾਰਨ ਦੱਸ, ਚਿੰਤਾਮਣੀ ਨੇ ਦੱਸਿਆ, ਜੀ ਜਿੱਥੋਂ ਕਲਪ ਬ੍ਰਿਛ, ਕਾਮਧੇਨੂ, ਲక్ష్ਮੀ ਸਭ ਚਲੇ ਜਾਣ, ਉੱਥੇ ਮੈਂ ਨਹੀਂ ਟਿਕ ਸਕਦੀ, ਇਸ ਲਈ ਮੈਨੂੰ ਆਗਿਆ ਦਿਓ। ਰਾਜੇ ਨੇ ਆਖਿਆ, ਠੀਕ ਹੈ ਭਾਈ, ਤੇਰੀ ਵੀ ਮਰਜ਼ੀ ਹੈ। ਬਸ ਚਿੰਤਾਮਣੀ ਦੇ ਜਾਣ ਦੀ ਦੇਰ ਸੀ ਸੰਗਤ ਜੀ, ਰਾਜਾ ਝੱਲਿਆਂ ਦੀ ਤਰ੍ਹਾਂ ਹੋ ਗਿਆ, ਆਪਣੇ ਹੋਸ਼ ਹਵਾਸ਼ ਗਵਾ ਬੈਠਾ, ਪਾਗਲਾਂ ਦੀ ਤਰ੍ਹਾਂ ਗੱਲਾਂ ਕਰਨ ਲੱਗਾ। ਪਰ ਇੱਕ ਉਸ ਨੂੰ ਧਰਮ ਦਾ ਆਸਰਾ ਸੀ, ਇਸ ਕਾਰਨ ਡੋਲਿਆ ਨਹੀਂ। ਬਾਕੀ ਸੰਗਤੀ ਜੋ ਧਰਮੀ ਹੁੰਦੇ ਹਨ ਨਾ, ਉਹਨਾਂ ਦੀ ਨਿਰੰਕਾਰ ਜੀ ਆਪ ਰੱਖਿਆ ਕਰਦੇ ਹਨ। ਬੇਸ਼ੱਕ ਇਮਤਿਹਾਨ ਦਾ ਪਰਚਾ ਪਾਉਂਦੇ ਹਨ ਨਿਰੰਕਾਰ ਜੀ, ਪਰ ਨਾਲ ਕਿਰਪਾ ਵੀ ਕਰਦੇ ਹਨ। ਸੋ ਇਸੇ ਤਰ੍ਹਾਂ ਇਸ ਨੂੰ ਧਰਮ ਦਾ ਆਸਰਾ ਹੋਣ ਕਰਕੇ ਅਡੋਲਤਾ ਪ੍ਰਾਪਤ ਰਹੀ। ਕੁਝ ਦਿਨਾਂ ਬਾਅਦ ਰਾਜੇ ਨੇ ਕੀ ਤੱਕਿਆ, ਸਾਹਮਣੇ ਇੱਕ ਸੁੰਦਰ ਬਾਲਕ ਜਿਸ ਦੇ ਚਿੱਟੇ ਦੁੱਧ ਵਰਗੇ ਬਸਤਰ ਅਤੇ ਕੋਮਲ ਮੁਖੜਾ ਤੇ ਸੁੰਦਰ ਅੱਖਾਂ ਰਾਜੇ ਦੇ ਸਾਹਮਣੇ ਆਣ ਖੜਾ ਹੋਇਆ। ਕੋਮਲ ਹੱਥ ਜੋੜੇ ਅਤੇ ਨਮਸਕਾਰ ਕੀਤੀ। ਰਾਜੇ ਨੇ ਤੱਕਿਆ ਤੇ ਪੁੱਛਿਆ, ਆਓ ਬਾਲਕ ਜੀ, ਤੁਸੀਂ ਕੌਣ ਹੋ ਤੇ ਕੀ ਚਾਹੁੰਦੇ ਹੋ? ਅੱਗੋਂ ਬਾਲਕ ਨੇ ਦੱਸਿਆ, ਜੀ ਮੈਂ ਧਰਮ ਹਾਂ ਅਤੇ ਹੁਣ ਮੈਂ ਜਾਣਾ ਚਾਹੁੰਦਾ ਹਾਂ, ਮੈਨੂੰ ਵੀ ਬਾਕੀਆਂ ਵਾਂਗੂ ਇਜਾਜ਼ਤ ਦਿੱਤੀ ਜਾਵੇ। ਜਿਸ ਵੇਲੇ ਧਰਮ ਨੇ ਇਹ ਗੱਲ ਆਖੀ ਤਾਂ ਰਾਜੇ ਨੇ ਇੱਕਦਮ ਅੱਗੋਂ ਲੜਕੇ ਦੀ ਬਾਂਹ ਫੜ ਲਈ ਤੇ ਆਖਿਆ, ਉਹ ਭਲੇ ਮਾਨਸਾ, ਮੈਂ ਤੇਰੀ ਖਾਤਰ ਤਾਂ ਸਭ ਕਿਸੇ ਨੂੰ ਆਗਿਆ ਦੇ ਦਿੱਤੀ ਹੈ ਜਾਣ ਦੀ, ਸਭ ਕਾਸੇ ਦਾ ਤਿਆਗ ਕਰ ਦਿੱਤਾ ਹੈ। ਜੇ ਤੂੰ ਹੁਣ ਚਲਾ ਜਾਵੇਂਗਾ ਤਾਂ ਮੇਰੇ ਪਾਸ ਹੋਰ ਕੀ ਹੈ? ਇਸ ਲਈ ਮੈਂ ਤਾਂ ਮਰ ਜਾਵਾਂਗਾ, ਪਰ ਤੇਰੀ ਬਾਂਹ ਨਹੀਂ ਛੱਡਾਂਗਾ, ਚਾਹੇ ਕੁਝ ਵੀ ਹੋ ਜਾਵੇ। ਸੋ ਗੁਰਮੁਖੋ, ਇਹੀ ਇੱਕ ਆਖਰੀ ਸਟੇਜ ਹੈ। ਲੋਕ ਪੈਸੇ ਦੀ ਖਾਤਰ, ਵਡਿਆਈ ਦੀ ਖਾਤਰ, ਜਾਇਦਾਦ ਦੀ ਖਾਤਰ, ਈਵਨ ਕੁਰਸੀ ਦੀ ਖਾਤਰ, ਧੜੇ ਦੀ ਖਾਤਰ ਧਰਮ ਨੂੰ ਛੱਡ ਦਿੰਦੇ ਹਨ।
ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਏ ਧਰਮ ਨਾ ਛੋਡੀਏ, ਬਾਂਹ ਜਿੰਨਾ ਕੀ ਪਕੜੀਏ, ਸਿਰ ਦੀਜੇ ਬਾਂਹ ਨਾ ਛੋੜੀਏ। ਸਿਰਫ ਆਖਿਆ ਹੀ ਨਹੀਂ ਬਲਕਿ ਅਮਲ ਕਰਕੇ ਫਿਰ ਉਪਦੇਸ਼ ਵੀ ਕੀਤਾ ਹੈ ਕਿ ਧਰਮ ਦੀ ਖਾਤਰ ਜੇ ਸਰੀਰ ਵੀ ਦੇਣਾ ਪਵੇ ਤਾਂ ਦੇ ਦੇਵੇ, ਪਰ ਧਰਮ ਨਾ ਛੱਡੋ। ਸਰੀਰ ਲਾ ਦਿੱਤਾ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ। ਦਿੱਲੀ ਚਾਂਦਨੀ ਚੌਂਕ ਵਿੱਚ ਬਾਂਹ ਫੜੀ ਪਰ ਛੱਡੀ ਨਹੀਂ, ਸਿਰਾ ਲਾ ਦਿੱਤਾ ਪਾਤਸ਼ਾਹ ਨੇ। ਇਹ ਹੈ ਗੁਰਮੁਖੋ ਧਰਮ ਦੀ ਨਿਸ਼ਾਨੀ। ਅੱਜ ਅਸੀਂ ਗੱਲਾਂ ਬੜੀਆਂ ਕਰਦੇ ਹਾਂ, ਪਰ ਲੋਭ ਦੇ ਪਿੱਛੇ ਸਾਡੇ ਵੀ ਪੈਰ ਫਿਸਲ ਜਾਂਦੇ ਹਨ। ਸੋ ਰਾਜੇ ਨੇ ਜਦੋਂ ਧਰਮ ਨੂੰ ਨਾ ਜਾਣ ਦਿੱਤਾ ਤੇ ਆਸਣ ਤੇ ਬਿਠਾ ਕੇ ਸੇਵਾ ਕੀਤੀ, ਬਸ ਫਿਰ ਕੀ ਸੀ, ਫਿਰ ਤਾਂ ਸਭ ਵਸਤੂਆਂ ਜੋ ਅਲੋਪ ਹੋ ਗਈਆਂ ਸਨ ਸਭ ਰਾਜੇ ਦੇ ਸਾਹਮਣੇ ਆ ਹਾਜ਼ਰ ਹੋਈਆਂ ਅਤੇ ਆਪੋ ਆਪਣੀਆਂ ਸੇਵਾ ਕਰਨ ਲੱਗ ਗਈਆਂ। ਬਸ ਫਿਰ ਉਸੇ ਤਰ੍ਹਾਂ ਉੱਥੇ ਗਹਿਮੋ ਗੈਬ ਹੋ ਗਈ ਅਤੇ ਪਹਿਲਾਂ ਦੀ ਤਰ੍ਹਾਂ ਬਰਕਤਾਂ ਪੈ ਗਈਆਂ। ਮੀਂਹ ਵੀ ਪਿਆ, ਕਾਲ ਦਾ ਵੀ ਚੱਕਰ ਖਤਮ ਹੋ ਗਿਆ ਅਤੇ ਰਾਜਾ ਇਮਤਿਹਾਨ ਦੇ ਪਰਚੇ 'ਚੋਂ ਪਾਸ ਹੋ ਗਿਆ। ਸੰਗਤ ਜੀ, ਧਰਮ ਜੀ ਸਭ ਕੁਝ ਧਰਮ ਦੇ ਨਾਲ ਹੀ ਹੈ। ਬਾਬਾ ਜੀ ਨੇ ਇਹ ਸਾਖੀ ਸੁਣਾਈ ਤੇ ਦੱਸਿਆ ਕਿ ਇਸ ਰਾਜ ਦੀ ਨੀਂਹ ਅਸੀਂ ਰੱਖੀ ਸੀ ਅਤੇ ਇਹ ਆ ਸਿਫਤ ਦੌਲਾ ਖਾਂ, ਸਾਡੇ ਤੋਂ ਤੀਜੀ ਥਾਂ ਹੋਇਆ ਹੈ। ਸਾਡਾ ਨਾਮ ਸ਼ਹਾਦਤ ਖਾਂ ਸੀ ਅਤੇ ਅਸੀਂ 1722 ਤੋਂ 1739 ਤੱਕ 17 ਸਾਲ ਰਾਜ ਕੀਤਾ ਹੈ। ਉੱਥੇ ਕਾਫੀ ਰਾਜਿਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਹਨ ਅਤੇ ਸਾਡੀ ਵੀ ਤਸਵੀਰ ਹੈ ਜਿਸ ਦੇ ਥੱਲੇ ਸ਼ਹਾਦਤ ਖਾਂ ਲਿਖਿਆ ਹੋਇਆ ਹੈ। ਸੰਗਤ ਜੀ, ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵੇਲੇ ਸ਼ਹਾਦਤ ਖਾਂ ਦੇ ਨਾਮ ਨਾਲ ਜਾਣਿਆ ਜਾਂਦਾ ਸੀ ਅਤੇ ਇਸ ਬਾਬਾ ਜੀ ਨੇ ਦੱਸਿਆ ਕਿ ਇਸ ਸਰੀਰ ਨਾਲ ਵੀ ਸਾਡਾ ਸਰੀਰ ਕੁਛ ਮਿਲਦਾ ਜੁਲਦਾ ਸੀ। ਸੋ ਗੁਰਮੁਖ ਪਿਆਰਿਓ, ਐਸੀਆਂ ਰਮਜ਼ਾਂ ਦਾ ਰਾਜ ਤਾਂ ਉਦੋਂ ਕਦੇ ਹੀ ਖੁੱਲ੍ਹਦਾ ਸੀ ਜਦੋਂ ਕਿਤੇ ਬਾਬਾ ਜੀ ਆਪ ਕਿਰਪਾ ਕਰਦੇ ਸਨ। ਉਹ ਇਸ ਲਈ ਨਹੀਂ ਸਨ ਦੱਸਦੇ ਕਿ ਉਹਨਾਂ ਦੀ ਵਡਿਆਈ ਪ੍ਰਾਪਤ ਹੋਵੇ ਉਹਨਾਂ ਨੂੰ, ਉਹ ਤਾਂ ਸਾਡੇ ਭਲੇ ਦੀ ਖਾਤਰ ਜਿਸ ਕਾਰਨ ਕੋਈ ਸਿੱਖਿਆ ਪ੍ਰਾਪਤ ਹੋਵੇ, ਇਸ ਕਰਕੇ ਰਾਜ ਖੋਲ੍ਹਦੇ ਸਨ। ਸੋ ਹੁਣ ਤੁਸੀਂ ਸੋਚੋਗੇ ਕਿ ਇਸ ਸਾਖੀ ਵਿੱਚੋਂ ਕੀ ਕਿਸੇ ਦਾ ਭਲਾ ਹੋ ਸਕਦਾ ਹੈ। ਸੋ ਉਹ ਇਸ ਤਰ੍ਹਾਂ ਹੈ, ਧਿਆਨ ਨਾਲ ਸੁਣਿਓ ਸੰਗਤ ਜੀ। ਪਹਿਲੀ ਸਿੱਖਿਆ ਤਾਂ ਜੋ ਧਰਮ ਦੀ ਹੈ, ਜਿੱਥੇ ਧਰਮ ਹੈ ਉੱਥੇ ਸਭ ਕੁਝ ਹੈ, ਜਿੱਥੇ ਧਰਮ ਨਹੀਂ ਉੱਥੇ ਕੱਖ ਵੀ ਨਹੀਂ। ਧਰਮ ਦੀ ਖਾਤਰ ਧਰਮੀ ਲੋਕ ਜਿਉਂਦੇ ਹਨ। ਅਸੀਂ ਲੋਕ ਤਾਂ ਕਾਗਜ਼ ਲਿਖ ਕੇ ਵੀ ਮੁੱਕਰ ਜਾਂਦੇ ਹਾਂ, ਪਰ ਨੋਟ ਕਰਾਏ ਹੋਏ ਮੁੱਕਰ ਜਾਂਦੇ ਹਾਂ। ਕੋਈ ਦੀਨ ਮਜ਼ਹਬ ਹੀ ਨਹੀਂ ਹੈ ਸਾਡਾ, ਪਰ ਜੋ ਧਰਮੀ ਹਨ, ਜਿਵੇਂ ਕਿ ਇੱਕ ਰਾਜਾ ਹੋਇਆ ਹੈ, ਰਾਜਾ ਹਰੀਚੰਦ, ਜਿਸ ਨੇ ਸੁਪਨੇ ਵਿੱਚ ਆਪਣਾ ਰਾਜਦਾਨ ਕੀਤਾ ਸੀ ਤੇ ਦਿਨ ਚੜ੍ਹੇ ਆ ਖੜ੍ਹਾ ਹੋਇਆ ਤੇ ਰਾਜੇ ਨੂੰ ਪੁੱਛਣ ਲੱਗਿਆ, ਮੈਨੂੰ ਪਛਾਣਦਾ ਹੈ ਕਿ ਨਹੀਂ? ਤਾਂ ਰਾਜੇ ਨੇ ਆਖਿਆ, ਮੈਂ ਕਿਉਂ ਨਹੀਂ ਪਹਿਚਾਣਦਾ, ਮੈਂ ਤੈਨੂੰ ਰਾਤੀ ਸੁਪਨੇ ਵਿੱਚ ਆਪਣਾ ਰਾਜਦਾਨ ਕੀਤਾ ਸੀ ਤੇ ਤੂੰ ਲੈ ਲਿਆ। ਉਸਨੇ ਆਖਿਆ, ਫੇਰ ਰਾਜੇ ਨੇ ਆਖਿਆ, ਰਾਜ ਹਾਜ਼ਰ ਹੈ। ਉਸਨੇ ਆਖਿਆ, ਉਹ ਸੁਪਨੇ ਦੀ ਬਾਤ ਸੀ, ਜੇ ਨਾ ਦੇਣਾ ਚਾਹੇ ਤਾਂ ਤੇਰੀ ਮਰਜ਼ੀ। ਅੱਗੋਂ ਰਾਜੇ ਨੇ ਆਖਿਆ, ਕਿਉਂ ਨਾ ਦੇਣਾ ਚਾਹਾਂ, ਗੁਰਮੁਖਾਂ ਦਾ ਜਾਗਣਾ ਤੇ ਸੌਣਾ ਇੱਕ ਹੈ। ਕਿਆ ਸਵਨਾ ਕਿਆ ਜਾਗਣਾ, ਗੁਰਮੁਖ ਤੇ ਪ੍ਰਵਾਨ।
ਸੁਪਨੇ ਵਿੱਚ ਕੀਤੇ ਦਾਨ ਨੂੰ ਸੱਚ ਸਮਝ ਕੇ ਰਾਜ ਉਸਦੇ ਹਵਾਲੇ ਕਰ ਦਿੱਤਾ। ਗੱਲ ਕਰ ਲੈਣੀ, ਲਿਖ ਲੈਣੀ ਬੜੀ ਸੌਖੀ ਹੁੰਦੀ ਹੈ ਸੰਗਤ ਜੀ, ਪਰ ਅਸੀਂ ਤਾਂ ਮੰਗਤੇ ਨੂੰ 1 ਰੁਪਈਆ ਦੇਣ ਲੱਗੀਏ ਤਾਂ ਦਿਲ ਨੂੰ ਕੁਛ ਹੁੰਦਾ ਹੈ, ਪਰ ਜਿਸ ਨੇ ਰਾਜ ਦਾਨ ਕਰਨਾ ਹੋਵੇ ਤੇ ਪਿੱਛੇ ਕੁਛ ਨਾ ਰਹਿ ਗਿਆ ਹੋਵੇ, ਕੋਈ ਮਾਮੂਲੀ ਗੱਲ ਹੈ? ਸਿਰਫ ਪੜ੍ਹਨ ਸੁਣਨ ਵਿੱਚ ਹੀ ਵਿਸ਼ਵਾਸ ਨਾ ਕਰਿਆ ਕਰੋ। ਸੋ ਇਸ ਤਰ੍ਹਾਂ ਧਰਮ ਨਿਭਾਉਣ ਵਾਲਿਆਂ ਦੀਆਂ ਅਨੇਕਾਂ ਉਦਾਹਰਨਾਂ ਹਨ। ਸੋ ਆ ਸਿਫਤ ਦੌਲਾ ਖਾਂ, ਇਸ ਸਾਖੀ ਵਿੱਚੋਂ ਵੀ ਧਰਮ ਦੀ ਗੱਲ ਸਾਹਮਣੇ ਆਉਂਦੀ ਹੈ। ਅਤੇ ਦੂਸਰੀ ਗੱਲ, ਜਿਹੜੇ ਲੋਕ ਅੱਜ ਜਾਤਾਂ ਪਾਤਾਂ ਦੇ ਚੱਕਰ ਵਿੱਚ ਪਏ ਨੇ ਨਾ, ਉਹ ਲੋਕ ਇੰਨੇ ਭੁਲੱਕੜ ਤੇ ਮਨਮੁਖ ਹਨ। ਉਹ ਭਲਿਓ ਲੋਕੋ, ਜਦੋਂ ਕਲਗੀਧਰ ਪਾਤਸ਼ਾਹ ਨੇ ਸਭ ਵਾਸਤੇ ਬਚਨ ਕਰ ਦਿੱਤਾ ਹੈ ਕਿ ਜਦੋਂ ਕੋਈ ਅੰਮ੍ਰਿਤ ਛਕ ਲਵੇ ਉਸ ਦੀ ਕੋਈ ਜਾਤ ਪਾਤ ਹੀ ਨਹੀਂ ਰਹਿੰਦੀ, ਤੇ ਫਿਰ ਜੇ ਅਸੀਂ ਬਚਨ ਨੂੰ ਨਹੀਂ ਮੰਨਦੇ ਤਾਂ ਫਿਰ ਸਮਝੋ ਅਸੀਂ ਸਿੱਖ ਹੀ ਨਹੀਂ ਹਾਂ। ਇਸ ਲਈ ਉਸ ਨਾਲ ਸਾਂਝ ਤੋੜ ਲੈਣੀ ਚਾਹੀਦੀ ਹੈ। ਜੋ ਗੁਰੂ ਦਾ ਨਹੀਂ ਬਣਿਆ ਉਹ ਕਿਸੇ ਹੋਰ ਦਾ ਨਹੀਂ ਬਣੇਗਾ। ਕਲਗੀਧਰ ਪਾਤਸ਼ਾਹ ਨੇ ਤਾਂ ਇਤਨਾ ਕਰੜਾ ਬਚਨ ਉਸ ਲਈ ਆਖਿਆ, ਧਿਆਨ ਨਾਲ ਸੁਣਿਓ। ਅੰਮ੍ਰਿਤ ਕੋ ਪਾਣੀ ਕਹੇ ਸਿੱਖ ਕੀ ਪੁੱਛੈ ਜਾਤ, ਕਹੇ ਗੋਬਿੰਦ ਸਿੰਘ ਨੰਦ ਲਾਲ ਜੀ ਸਿੱਧਾ ਜਮਪੁਰ ਜਾਤ। ਸੰਗਤ ਜੀ, ਹੋ ਕੇ ਸਿੱਖ ਅਤੇ ਅੰਮ੍ਰਿਤ ਨੂੰ ਤੱਕ ਕੇ ਆਖੇ ਇਹ ਪਾਣੀ ਹੈ, ਉਸ ਲਈ ਸਾਹਿਬ ਆਖਦੇ ਹਨ ਕਿ ਉਹ ਨਰਕਾਂ ਵਿੱਚ ਜਾਏਗਾ। ਤੇ ਦੂਜਾ, ਜੋ ਸਿੱਖ ਹੋ ਕੇ ਕਿਸੇ ਸਿੱਖ ਨੂੰ ਪੁੱਛੇ ਤੇਰੀ ਜਾਤ ਕੀ ਹੈ, ਤਾਂ ਸਾਹਿਬ ਆਖਦੇ ਹਨ ਉਹ ਵੀ ਨਰਕਾਂ ਨੂੰ ਜਾਏਗਾ। ਹੁਣ ਦੱਸੋ, ਇਸ ਗੱਲ ਵਿੱਚ ਕੋਈ ਸ਼ੱਕ ਦੀ ਗੁੰਜਾਇਸ਼ ਹੈ? ਸੰਗਤ ਜੀ, ਅਸੀਂ ਬਹੁਤ ਤਰੱਕੀ ਕਰ ਲਈ ਹੈ, ਪੜ੍ਹੇ ਲਿਖੇ ਹਾਂ, ਪਰ ਅਸੀਂ ਗੁਰੂਆਂ ਦੇ ਬਚਨਾਂ 'ਤੇ ਨਹੀਂ ਚੱਲਦੇ। ਅੱਜ ਵੀ ਅਸੀਂ ਜਾਤਾਂ ਨੂੰ ਮੁੱਖ ਰੱਖਦੇ ਹਾਂ। ਸੋ ਇਸ ਸਾਖੀ ਤੋਂ ਭਾਵ ਕੀ ਮਿਲਦਾ ਹੈ ਕਿ ਮੁਸਲਮਾਨ ਹੋਵੇ, ਹਿੰਦੂ ਹੋਵੇ, ਸਿੱਖ ਜਾਂ ਈਸਾਈ ਹੋਣਾ ਮਾੜਾ ਨਹੀਂ ਹੈ ਜੇ ਉਸ ਕੋਲ ਧਰਮ ਹੈ, ਪਰ ਉਹ ਸਦਾ ਹੀ ਮਾੜਾ ਹੈ ਜਿਸ ਕੋਲ ਧਰਮ ਨਹੀਂ ਹੈ। ਭਾਵੇਂ ਉਹ ਸਿੱਖ ਹੋਵੇ ਚਾਹੇ ਸੰਤ ਹੋਵੇ, ਜੇ ਉਸ ਕੋਲ ਧਰਮ ਨਹੀਂ ਹੈ ਤਾਂ ਉਸ ਕੋਲ ਕੱਖ ਵੀ ਨਹੀਂ ਹੈ। ਸੋ ਸੰਗਤ ਜੀ, ਇਹ ਸੀ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੇ ਜਨਮ ਦੇ ਨਾਲ, ਪਿਛਲੇ ਜਨਮ ਦੇ ਨਾਲ ਸੰਬੰਧਿਤ ਸਾਖੀ ਅਤੇ ਧਰਮ ਨੂੰ ਸਭ ਤੋਂ ਉੱਪਰ ਰੱਖ ਕੇ ਬਾਬਾ ਨੰਦ ਸਿੰਘ ਜੀ ਨੇ ਆਪ ਸੁਣਾਈ ਹੋਈ ਸਾਖੀ। ਸਤਿਗੁਰ ਜੀ ਦੀ ਕਿਰਪਾ ਦੇ ਨਾਲ ਇਹ ਸਾਖੀ ਬਹੁਤ ਹੀ ਜ਼ਿਆਦਾ ਮਨ ਨੂੰ ਸਕੂਨ ਦਿੰਦੀ ਹੈ, ਆਪਾਂ ਨੂੰ ਗਿਆਨ ਦਿੰਦੀ ਹੈ ਕਿ ਧਰਮ ਨੂੰ ਹੀ ਆਪਾਂ ਅੱਗੇ ਰੱਖਣਾ ਹੈ। ਸੰਗਤ ਜੀ, ਕੁਦਰਤ ਗਿਆਨ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸਾਖੀ ਨੂੰ ਧਿਆਨ ਨਾਲ ਸੁਣਿਓ ਅਤੇ ਅੱਗੇ ਵੀ ਸ਼ੇਅਰ ਕਰਿਓ ਤੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੂੰ ਸਜਦਾ ਕਰਨਾ ਨਾ ਭੁੱਲਿਓ। ਇਸ ਚੈਨਲ ਦੇ ਵਿੱਚ ਅਸੀਂ ਅੱਗੇ ਹੋਰ ਵੀ ਸਾਖੀਆਂ ਗੁਰੂ ਸਾਹਿਬ ਦੇ ਨਾਲ ਸੰਬੰਧਿਤ ਪਾਵਾਂਗੇ। ਸੋ ਸੰਗਤ ਜੀ, ਦਾਸ ਤੋਂ ਸਾਖੀ ਸੁਣਾਉਂਦਿਆਂ ਹੋਇਆਂ ਜੇ ਕੋਈ ਭੁੱਲ ਹੋ ਗਈ ਤਾਂ ਆਪ ਜੀ ਬਖਸ਼ਣਯੋਗ ਹੈ। ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਸੰਗਤ ਜੀ, ਦੋਵੇਂ ਹੱਥ ਜੋੜ ਕੇ ਆਪ ਜੀ ਤੋਂ ਮਾਫੀ ਮੰਗਦੇ ਹਾਂ ਅਤੇ ਆਪ ਜੀ ਦਾ ਸ਼ੁਕਰਾਨਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।